ਅੱਜ ਜੀ ਅਜਨ ਰਣਕਪੁਰ ਦੀ ਮੈਂ ਇੱਕ ਆਪਣਾ ਮਾਪੀਆ ਮਦਦਪੁਰ ਦੇ ਇੱਕ ਮਾਮਲਾ ਸੀ ਇਹ ਮੇਰੇ ਪਾਇਆ ਜੀ ਦੇ ਬੇਟਾ ਸੀ ਸਰਦਾਰ ਭੁਪਿੰਦਰ ਸਿੰਘ ਪਿਛਲੇ तकरीबन 40 ਸਾਲ ਤੋਂ ਅਮਰੀਕਾ ਰਹਿ ਰਹੇ ਨੇ ਪਰਿਵਾਰ ਸਮੇਤ ਉਹਨਾਂ ਦੇ ਦੋ ਲੜਕੇ ਸੀ ਵੱਡਾ ਕਰਨਜੀਤ ਤੇ ਛੋਟਾ ਸੀ ਵਿਪਲ ਮੁੰਡਾ ਜਿਹੜਾ ਜਿਹੜਾ ਕਰਨਜੀਤ ਸੀ ਉਹ ਵਿਆਹ ਹੋਇਆ ਸੀ ਉਹਦੇ ਤਿੰਨ ਬੱਚੇ ਸੀ ਅੱਜੋ ਘਰ ਵਿੱਚ ਪਤਾ ਨਹੀਂ ਕੀ ਗੱਲ ਕੋਈ ਛੋਟੀ ਮੋਟੀ ਹੋਈ ਕੀ ਗੱਲ ਹੋਈ इतवारੇ ਤੇ ਨਹੀਂ ਪਤਾ ਪਤਾ ਜੇ ਲੱਗਾ ਤੇ ਇਹ ਸ਼ਨੀਵਾਰ ਦੀ ਰਾਤ ਨੂੰ ਇਹ ਕਿ ਦਰਦਨਾਕ ਘਟਨਾ ਵਾਪਰੀ ਜਿਹੜੀ ਕਰਮਜੀਤ ਜਿਹੜਾ ਭਵਿੰਦਰ ਸਿੰਘ ਦਾ ਵੱਡਾ ਬੇਟਾ ਉਹ ਬਾਹਰੋਂ ਆਇਆ ਆਣ ਕੇ ਉਹ ਛੋਟੇ ਭਰਾ ਜਿਹੜਾ ਸੀ ਉਹਦਾ ਵਿਪਨ ਉਹ ਤੇ ਗੋਲੀ ਚਲਾਣੀ ਸ਼ੁਰੂ ਕਰ ਦਿੱਤੀਆਂ ਅਨੀਦੀਰ ਨੂੰ ਉਨ ਦਾ ਡੈਡੀ ਭੁਵਿੰਦਰ ਸਿੰਘ ਵੀ ਉੱਠ ਪਿਆ ਮਦਰ ਵੀ ਉੱਠ ਗਈ ਕਿ ਤਰੀਕਿ ਉਹਨਾਂ ਫੜ ਫੁਰਕੀ ਉਹਨਾਂ ਬਾਹਰ ਕੱਢਿਆ ਬਾਅਦ ਜਾ ਕੇ ਨਹੀਂ ਦਿਨ ਨੂੰ ਫਿਰ ਪੁਲਿਸ ਵੀ ਆ ਗਈ ਐਂਬੂਲੈਂਸ ਆ ਗਈ ਪੁਲਿਸ ਨੂੰ ਵੇਖ ਕੇ ਉਹ ਦੌੜਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਉਹਨੇ ਦੋਨੋਂ ਦੀ ਮੌਤ ਹੋ ਗਈ ਮੌਤੜੀ ਦੋਨਾਂ ਦੀ ਹੋ ਗਈ ਤੇ ਉਹਨਾਂ ਦੀ ਮਾਤਾ ਜੀ ਨੇ ਗੋਲੀ ਮਾਤਾ ਜੀ ਨੂੰ ਵੀ ਉਹਨਾਂ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਪਰ ਉਹ ਆ ਟੱਚ ਕਰਕੇ ਪ੍ਰੇਟੂ ਤੇ ਕੋਲੀ ਸਾਈਡ ਨੂੰ ਲੰਘੀ ਠੀਕ ਹੈ ਉਹ ਠੀਕ ਨੇ ਉਹ ਹਸਪਤਾਲ ਸੀ ਪਰ ਠੀਕ ਨੇ ਹੁਣ ਉਹ ਘਰ ਆ ਗਏ ਨੇ ਫਕਰ ਜਿਹੜੀ ਇਹ ਘਟਨਾ ਵਾਪਰੀ ਇਹਦਾ ਕਾਰਨ ਕੀ ਹੋ ਸਕਦਾ ਜੀ ਆ ਦਾ ਕਾਰਨ ਘਰ ਘਰ ਦੀ ਕੋਈ ਗੱਲਬਾਤ ਹੋ ਸਕਦੀ ਕੋਈ ਹੋਰ ਕੁਝ ਕੁਝ ਨਹੀਂ ਕਹਿ ਸਕਦੇ ਇਸ ਬਾਰੇ ਕਿੰਨੇ ਸਮੇਂ ਤੋਂ ਬਾਹਰ ਰਹੇ ਕਿੰਨੇ ਬੱਚੇ ਸੀ ਗਵਿੰਦਰ ਸਿੰਘ ਪਿਛਲੇ 40-42 ਸਾਲ ਤੋਂ ਰਹਿ ਰਿਹਾ ਉੱਥੇ ਪਿਛੇ ਹੀ ਬਾਜ ਆਪਣੇ ਇਥੇ ਆ ਕੇ ਇੰਡੀਆ ਕੇ ਮੈਰਿਜ ਕਰਕੇ ਵਾਈਫ ਲੈ ਗਿਆ ਬੱਚੇ ਵੀ ਉੱਥੇ ਫਿਰ ਤੇ ਬੱਚੇ ਸਵੇਤ ਰਹ ਰਹੇ ਸੀ ਇਹ ਦੋਨੋਂ ਨੌਜਵਾਨਾਂ ਦੀ ਮੌਤ ਵੀ ਇਹਨਾਂ ਕੋ ਮੈਰਿਡ ਕੌਨ ਸੀ ਅਨਮੈਰਿਡ ਕੌਨ ਸੀ ਬੱਚੇ ਰਹੇ ਸੀ ਵੱਡਾ ਜਿਹਨੇ ਜਿਹਨੇ ਕਰਮਜੀਤ ਜਿਹਨੇ ਗੋਲੀਆਂ ਚਲਾਈਆਂ ਉਹ ਮੈਰਿਡ ਸੀ ਉਹਦੇ ਉਹਦੇ ਅੱਗੂ ਤਿੰਨ ਬੱਚੇ ਸੀ ਦੋ ਬੱਚੇ ਛੋਟੇ ਛੋਟੇ ਲੜਕੇ ਸੀ ਇੱਕ ਲੜਕੀ ਤੇਨ ਬੱਚੇ ਨੇ ਉਹ ਇੱਥੇ ਇੰਡੀਆ ਘਰ ਦੇ ਵਿੱਚ ਕੌਣ ਰਹਿੰਦਾ ਹੂ ਇੰਡੀਆ 'ਚ ਸਾਡੇ ਤਾਈ ਜੀ ਰਹਿੰਦੇ ਨੇ ਜਿਹੜੇ ਉਹਨਾਂ ਦੇ ਆ ਦادیه ਬੱਚਿਆਂ ਦੀ ਭਵਿੰਦਰ ਸਿੰਘ ਦੀ ਮਦਦ ਇੱਥੇ ਲੈਂਦੇ। ਇਸ ਕੋ ਨਾਲ ਕੀ ਜਿਸ ਕੀਣਾ ਪਾਉ ਹਾਂ ਬਹੁਤ ਹੀ ਇੱਕ ਮੰਦ ਭਾਗੀ ਘਟਨਾ ਹੈ ਇਹ ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ ਚ ਸਾਡਾ ਪੂਰਾ ਇਲਾਕਾ ਪੂਰਾ ਨਗਰ ਜਿਹੜਾ ਜੋ ਸੋਗ ਦੇ ਵਿੱਚ ਡੁੱਬਿਆ ਪਿਆ ਸਾਡੇ ਪਰਿਵਾਰ ਸਾਰੇ ਉੱਥੇ ਮਰਕੇ ਵਿਚ ਜਿਹਾ ਰਹੇ ਨੇ ਉਹ ਵੀ ਪੂਰੇ ਸੋਗ ਦੇ ਵਿੱਚ ਡੁੱਬੇ ਪਿਆ ਘਟਨਾ ਬਹੁਤ ਮੰਦਪਾਗੀ ਹੋਈ يلا رمضان كده ايه ابدا ابدا Pra <laughs>